ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਨਵਜੋਤ ਸਹੋਤਾ ਪਿਛਲੇ 8 ਮਹੀਨਿਆਂ ਤੋਂ ਆਮ ਆਦਮੀ ਕਲੀਨਿਕ ਪਾਸਲਾ ਵਿੱਚ ਆਪਣੀ ਸੇਵਾਵਾਂ ਦੇ ਰਿਹਾ। ਸਾਡੇ ਕਲੀਨਿਕ ਵਿੱਚ 40 ਤੋਂ 45 ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਹਨ ਤੇ 80 ਪਲੱਸ ਦਵਾਈਆਂ ਦੀ ਸਹੂਲਤ ਮਰੀਜ਼ਾਂ ਲਈ ਪ੍ਰਬੰਧ ਕੀਤੀ ਗਈ ਹੈ।
ਮੈਂ ਮੋਹਨ ਸਿੰਘ ਜੀ, ਪਿੰਡ ਤੱਗੜ, ਇੱਥੋਂ ਦਵਾਈ ਲਈ ਜਾਂਦੇ ਆ ਜੀ। ਫ੍ਰੀ ਸਾਰਾ ਕੁਛ ਹੀ ਹੁੰਦਾ।
ਸ਼ੂਗਰ ਦਾ ਮਰੀਜ਼ ਆ, ਖੰਘ ਰੇਸ਼ਾ ਦੀ ਦਵਾਈ ਮੇਰੀ ਚੱਲਦੀ ਹੈ ਜੀ ਇੱਥੋਂ। ਮੈਨੂੰ ਦਵਾਈ ਜਦ ਮੈਂ ਲੈਣ ਆਉਣਾ, ਕੋਈ ਦਿੱਕਤ ਨਹੀਂ, ਦਵਾਈ ਮੈਨੂੰ ਵਧੀਆ ਮਿਲਦੀ ਹੈ ਜੀ।
ਜੋ ਕਿ ਇੱਥੇ ਸਾਡੇ ਸਟਾਫ ਆਇਆ ਹੋਇਆ ਹੈ, ਸੀਆਈ ਸਿਸਟਰ ਆਈਆਂ ਆ, ਸਾਡੇ ਡਾਕਟਰ ਸਾਹਿਬ ਆ, ਆਪਣੀ ਜ਼ਿੰਮੇਵਾਰੀ ਨੂੰ ਟਾਈਮ ਨਾਲ ਸਮਝਦੇ ਆ ਤੇ ਇੱਥੇ ਪੇਸ਼ੈਂਟਾਂ ਦਾ ਟੈਸਟ ਤੇ ਦਵਾਈ ਵੀ ਬਹੁਤ ਵਧੀਆ ਦਿੱਤੀ ਜਾਂਦੀ ਆ। ਕੋਈ ਇੱਥੇ ਕੋਈ ਦਿੱਕਤ ਨਹੀਂ ਪੇਸ਼ੈਂਟ ਨੂੰ ਆਉਂਦੀ ਹੈਗੀ।
ਅਸੀਂ ਪੰਜਾਬ ਸਰਕਾਰ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਗਰੀਬ ਜਨਤਾ ਲਈ ਇੰਨੀ ਸਹੂਲਤ ਮੁਹੱਈਆ ਕਰਾਈ ਹੈ।
ਏਸੀ ਲੱਗੇ ਆ, ਡਾਕਟਰ ਬੈਠੇ ਆ, ਕੰਪਿਊਟਰ ਉਹਨਾਂ ਦੇ ਕੋਲੇ ਆ, 40 ਕਿਸਮ ਦੀਆਂ ਬਿਮਾਰੀਆਂ ਦੇ ਟੈਸਟ, 80 ਕਿਸਮ ਦੀਆਂ ਦਵਾਈਆਂ, 90 ਕਿਸਮ ਦੀਆਂ ਫ੍ਰੀ ਚ ਮਿਲਦੀਆਂ ਨੇ।
ਅਕਸਰ ਲੋਕ ਗੀਤਾਂ ਦੇ ਵਿੱਚ ਪਿੱਤਲ ਦੇ ਭਾਂਡੇ ਅਤੇ ਭਾਂਡੇ ਕਲੀ ਕਰਨ ਦੀ ਰਵਾਇਤ ਤੇ ਸੁਣਦੇ ਆ, ਲੇਕਿਨ ਉਹ ਗੱਲ ਜੇ ਉਸ ਕਿੱਤੇ ਦੀ ਕਰੀਏ ਤੇ ਅੱਜ ਉਹ ਕਿੱਤਾ ਜਿਵੇਂ ਅਲੋਪ ਹੀ ਹੁੰਦਾ ਜਾ ਰਿਹਾ। ਅੱਜ ਵੀ ਬਹੁਤ ਥੋੜੇ ਪਰਿਵਾਰ ਨੇ ਜਿਹੜੇ ਇਸ ਕੰਮ ਨੂੰ ਜਾਰੀ ਰੱਖ ਰਹੇ ਨੇ ਔਰ ਪੁਰਾਣੇ ਢੰਗ ਤਰੀਕੇ ਨਾਲ ਹੀ, ਰਵਾਇਤ ਨਾਲ ਹੀ ਉਹ ਪਿੱਤਲ ਦੇ ਭਾਂਡੇ ਵੀ ਤਿਆਰ ਹੁੰਦੇ ਨੇ। ਉੱਥੇ ਭਾਂਡੇ ਕਲੀ ਕਰਵਾਉਣ ਵੀ ਲੋਕ ਆਉਂਦੇ ਨੇ ਤੇ ਉਹ ਇਸ ਕਾਰੋਬਾਰ ਨੂੰ ਚਲਾ ਰਹੇ ਨੇ ਔਰ ਤਸਵੀਰਾਂ ਗੁਰਦਾਸਪੁਰ ਤੇ ਨੇ। ਲੇਕਿਨ ਜੇ ਤਰਾਸਦੀ ਇਹ ਦੇਖੀਏ ਤਾਂ ਘਰਾਂ ਦੇ ਵਿੱਚੋਂ ਵੀ ਪਿੱਤਲ ਦੇ ਭਾਂਡੇ ਮੁੱਕਦੇ ਗਏ ਤਾਂ ਦੁਕਾਨਾਂ ਵੀ ਬੰਦ ਹੁੰਦੀਆਂ ਗਈਆਂ। ਕਦੀ ਉਹ ਵੀ ਸਮਾਂ ਸੀ ਜਦੋਂ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਇਸ ਇਲਾਕੇ ਦੇ ਵਿੱਚ ਘੁੰਮਦੇ ਸਾਂ ਤਾਂ 100 ਤੋਂ ਉੱਪਰ ਜਿਹੜੇ ਪਰਿਵਾਰ ਸੀ ਇਸ ਕਿੱਤੇ ਦੇ ਨਾਲ ਜੁੜੇ ਸੀ, ਉਹਨਾਂ ਦਾ ਰੋਜ਼ਗਾਰ ਸੀ, ਉਹਨਾਂ ਦਾ ਪਰਿਵਾਰ ਪਲਦੇ ਸੀ। ਲੇਕਿਨ ਅੱਜ ਗਿਣਤੀ ਦੀਆਂ ਕੁਝ ਦੁਕਾਨਾਂ ਹੀ ਰਹਿ ਗਈਆਂ, ਇਹ ਕਹਿ ਸਕਦੇ ਟਾਵੀਆਂ ਟਾਵੀਆਂ ਦੁਕਾਨਾਂ। ਲੋਕ ਕਾਰੋਬਾਰ ਬਦਲ ਗਏ, ਪਰਿਵਾਰ ਅੱਗੋਂ ਬੱਚੇ ਕੰਮ ਨਹੀਂ ਕਰ ਰਹੇ। ਲੇਕਿਨ ਅੱਜ ਵੀ ਜਿਹੜੇ ਲੋਕ ਇਸ ਕਿੱਤੇ ਨਾਲ ਜੁੜੇ ਆ, ਉਹਨਾਂ ਨਾਲ ਹੀ ਗੱਲ ਕਰਦੇ ਆ ਕਿ ਕੀ ਕਾਰਨ ਹੈ, ਕੀ ਤਰਾਸਦੀ ਹੈ ਜਿਹੜਾ ਉਹਨਾਂ ਦਾ ਇਸ ਕਿੱਤੇ ਦੇ ਵੱਲ ਉਹਨਾਂ ਦੇ ਬੱਚਿਆਂ ਦਾ ਧਿਆਨ ਨਹੀਂ ਹੈ ਜਾਂ ਉਹ ਕਦੋਂ ਤੋਂ ਇਸ ਕਾਰੋਬਾਰ ਕਰ ਰਹੇ ਨੇ ਤੇ ਅੱਜ ਵੀ ਜੇ ਜਾਰੀ ਰੱਖ ਰਹੇ ਨੇ ਤੇ ਕਿਹੜੀਆਂ ਦਿੱਕਤਾਂ ਦੇ ਵਿੱਚੋਂ ਲੰਘ ਰਹੇ ਨੇ। ਭਾਜੀ, ਆਪਾਂ ਗੱਲ ਕਰੀਏ, ਕੋਈ ਨਹੀਂ, ਆਪਾਂ ਤੁਹਾਡੇ ਇਸ ਕੰਮ ਬਾਰੇ ਗੱਲ ਕਰਦੇ ਆ। ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸਤਪਾਲ ਸਿੰਘ।
ਤੇ ਸਤਪਾਲ ਜੀ, ਕਦੋਂ ਤੋਂ ਇਹ ਕੰਮ ਕਰਦੇ ਪਏ ਹੋ? ਇਹ ਪਰਿਵਾਰ ਦਾ ਹੈ?
ਮੈਨੂੰ ਤੇ 40-45 ਸਾਲ ਹੋ ਗਏ ਕੰਮ ਕਰਦੇ।
ਅੱਛਾ ਜੀ।
ਮੈਂ ਸਕੂਲੇ ਪੜ੍ਹਦਾ ਸੀ ਤੇ ਉਦੋਂ ਦਾ ਕੰਮ ਕਰਦਾ ਰਿਹਾ ਤੇ ਫਿਰ 8ਵੀਂ ਤੱਕ ਪੜ੍ਹਿਆ, ਬਾਅਦ 'ਚ ਮੈਂ ਛੱਡ ਦਿੱਤਾ, ਪੜ੍ਹਾਈ ਛੱਡਤੀ, ਫਿਰ ਕੰਮ ਦੀ ਪੈ
ਪਰਿਵਾਰ ਦਾ ਇਹ?
ਪਰਿਵਾਰ ਮੁੰਡੇ ਕੰਮ 'ਚ ਨਹੀਂ ਪਏ, ਮੁੰਡੇ ਕਹਿੰਦੇ ਇਹ ਕੰਮ ਕਰਨਾ ਨਹੀਂ, ਉਹ ਫਿਰ ਇਹਲੇ ਜਗਾਧਰੀ ਭੇਜਤਾ, ਉੱਥੇ ਕੰਮ ਲੱਗਾ।
ਕੋਈ ਹੋਰ ਕੰਮ ਕਰਦਾ?
ਉਹ ਸਟੀਲ ਦਾ ਵਾ, ਤੇ ਕੰਡੇ ਫੋਲਡਿੰਗ ਕਰਦਾ, ਜਿਵੇਂ ਗੜਵੀ ਹੋ ਗਈ, ਜੱਗ ਹੋ ਗਿਆ।
ਮਤਲਬ ਇਸ ਕੰਮ ਜਿਹੜਾ ਜੱਦੀ ਕੁਸ਼ਤੀ ਕਹਿ ਲਈਏ, ਉਹ ਕੰਮ ਨਹੀਂ?
ਉਹ ਨਹੀਂ ਗਾ, ਉਹ ਨਹੀਂ, ਉਹ ਮਸ਼ੀਨਾਂ ਤੇ ਕਰਦਾ ਰਿਹਾ, ਪ੍ਰੈਸ ਤੇ ਬਹਿ ਗਏ, ਮਸ਼ੀਨ ਤੇ ਬਹਿ ਗਏ, ਖਲੋ ਕੇ।
ਤੁਸੀਂ ਅੱਜ ਜੱਦੀ ਪੁਸ਼ਤੀ ਕੰਮ ਕਰਦੇ ਪਏ ਹੋ, ਬਹੁਤ ਐਸੇ ਇੱਥੇ ਦੁਕਾਨਾਂ ਸੀ, ਬਹੁਤ ਐਸੇ ਪਰਿਵਾਰ ਸੀ।
ਮੈਂ ਇਹ 100 ਦੁਕਾਨ ਸੀ ਘੱਟ ਤੋਂ ਘੱਟ ਠਠਿਆਰਾਂ ਦੀ, ਸਾਰੇ ਬੰਦ ਹੋ ਗਏ, ਤਿੰਨ ਚਾਰ ਘਰ ਰਹਿ ਗਏ ਆ, ਉਹ ਵੀ ਬੁੱਢੇ ਬੁੱਢੇ ਹੀ ਰਹਿ ਗਏ ਨੇ ਤੇ ਨਵਾਂ ਪੋਜ ਨਹੀਂ ਪਿਆ ਸਾਨੂੰ।
ਕਦੀ ਉਹ ਵੀ ਦਿਨ ਹੈਗੇ ਸੀ ਕਿ ਜਦੋਂ ਮਹੱਲਿਆਂ ਦੇ ਵਿੱਚ ਵੀ ਉਹ ਆਵਾਜ਼ ਦਿੰਦੇ ਹੋਏ ਲੋਕ ਲੰਘਦੇ ਹੁੰਦੇ ਸੀ, ਭਾਂਡੇ ਕਲੀ ਕਰਾ ਲਓ। ਮੈਨੂੰ ਅੱਜ ਵੀ ਕੰਨਾਂ ਦੇ ਵਿੱਚ ਵੱਜਦੀ ਆ ਉਹ ਆਵਾਜ਼,
ਆਹ ਉਹ ਜਾਂਦੇ ਸੀ ਪਿੰਡਾਂ 'ਚ, ਰੋਜ਼ ਜਾਂਦੇ ਸੀ ਕਲੀ ਕਰਨ, ਤੇ ਵੈਸੇ ਉਹ ਪੁਰਾਣੇ ਬੰਦੇ ਹੀ ਜਾਂਦੇ ਸੀ, ਉਹ ਆਏ ਮਰ ਖੱਪ ਗਏ ਨੇ ਉਹ ਅੱਗੋਂ।
ਕਿਉਂਕਿ ਉਹ ਕਹਿੰਦੇ ਪੁਰਾਣੇ ਲੋਕ ਗੀਤਾਂ ਦੇ ਵਿੱਚ ਵੀ ਉਹ ਗੱਲ ਆਉਂਦੀ ਸੀ।
ਆਹ ਇਹਦਾ ਗਾਣਾ ਵੀ ਬਣਿਆ ਦਾ, ਭਾਂਡੇ ਕਲੀ ਕਰਾ ਲਓ।
ਹਾਂ, ਭਾਂਡੇ ਕਲੀ ਕਰਾ ਲਓ, ਇੱਕ ਪੰਜਾਬੀ ਗੀਤ ਵੀ ਹੈ, ਬੜਾ ਮਸ਼ਹੂਰ ਹੈ।
ਹਾਂ, ਗੀਤ ਬਣਿਆ ਦਾ ਬਹੁਤ। ਤੇ ਹੁਣ ਪਿੰਡਾਂ 'ਚ ਕੋਈ ਨਹੀਂ ਜਾਂਦਾ।
ਕਿਉਂ ਲੋਕ ਕਿਉਂ ਇਸ ਕੰਮ ਤੋਂ ਪਿੱਛੇ ਹਟ ਗਏ? ਜਾਂ ਤੇ ਭਾਂਡੇ ਖਤਮ ਹੋ ਗਏ ਪਿੱਤਲ ਦੇ ਲੋਕਾਂ ਦੇ ਘਰਾਂ 'ਚ?
ਪਿੰਡਾਂ ਦੇ ਉਹ ਭਾਂਡੇ ਹੁਣ ਬਿਲਕੁਲ ਖਤਮ ਹੋ ਗਏ ਆ, ਕਿਉਂਕਿ ਵੇਚ ਵੱਟ ਕੇ ਨਾ ਉਹਨਾਂ ਨੇ ਸਟੀਲ ਖਰੀਦ ਲਈ ਹੈ, ਹੋਰ ਖਰੀਦਣ ਲਿਆ, ਪਲਾਸਟਿਕ ਖਰੀਦਿਆ, ਸਟੀਲ ਖਰੀਦਿਆ, ਇਹ ਪਿੱਤਲ ਜਿਹੜੀ ਹੈ ਵੇਚਿਆ ਵੇਚਤਾ ਸਭ।
ਲੋਕ ਅੱਗੋਂ ਐਡਵਾਂਸ ਹੋਈ ਜਾਂਦੇ, ਜ਼ਮਾਨਾ ਸ਼ਾਇਦ ਮਾਈਕ੍ਰੋਵੇਵ ਦਾ ਆ ਗਿਆ, ਸਟੀਲ ਦੇ ਭਾਂਡਿਆਂ ਦਾ, ਅੱਗੋਂ ਦੂਸਰੇ ਆ ਗਏ।
ਹਾਂ, ਸਟੀਲ ਦਾ ਹੁਣ ਫਿਰ ਪਿੱਤਲ ਦਾ ਚੱਲ ਰਿਹਾ ਜੀ ਕੰਮ।
ਹੁਣ ਲੋਕ ਆ ਰਹੇ ਆ ਲੋਕੀ ਹੁਣ।
ਲੋਕੀ ਫਿਰ ਕਈ ਭਾਂਡੇ ਕਲੀ ਕਰਕੇ ਵਰਤਣ ਦੇ, ਹਰ ਤਰ੍ਹਾਂ ਦਾ ਹਾਂਡੀ, ਪਤੀਲਾ, ਕੜਾਹੀ, ਪਰਾਤ ਸਭ ਕਲੀ ਕਰਾ ਕੇ ਉਹ ਵਰਤਣ ਦੇ ਨੇ।
ਇਹਨੇ ਸਿਹਤ ਲਈ ਵੀ ਕਿਤੇ ਨਾ ਕਿਤੇ ਇਹ ਭਾਂਡੇ ਚੰਗੇ ਆ ਪਿੱਤਲ ਦੇ ਜਾਂ ਪਿੱਤਲ ਦੇ ਕਲੀ ਕਰਾਓ।
ਮੈਂ ਕਹਿੰਦਾ ਇਹ ਕਲੀ ਵਾਲੇ ਭਾਂਡੇ ਵਰਤਣ ਨਾਲ ਬੰਦਾ ਬਿਮਾਰ ਨਹੀਂ ਹੁੰਦਾ ਥੋੜ੍ਹੀ ਜਿਹੀ, ਕਿਉਂਕਿ ਇਹ ਸਿਹਤ ਸਹੀ ਰਹਿੰਦੀ ਇਹਦੇ ਨਾਲ। ਜਿਹੜੀ ਸਿਲਵਰ ਹੈ ਉਹ ਨੁਕਸਾਨ ਕਰਦੀ ਹੈ, ਤੇ ਪਿੱਤਲ ਦਾ ਬਹੁਤ ਫਾਇਦੇਮੰਦ। ਤਾਂਬਾ ਵਰਤ ਲਓ, ਪਿੱਤਲ ਕਾਂਸੀ ਸਾਰਿਆਂ ਨਾਲੋਂ ਵਧੀਆ ਵਾ, ਕਿਉਂਕਿ ਅੱਧੀ ਇਹਦੇ ਵਿੱਚ ਤਾਂਬਾ, ਅੱਧਾ ਕਲੀ ਹੈ ਕਾਂਸੀ ਦੀ, ਉਹ ਸਾਰਿਆਂ ਨਾਲੋਂ ਵਧੀਆ।
ਤੁਹਾਡਾ ਕੰਮ ਕਰਨ ਦਾ ਤਰੀਕਾ, ਢੰਗ ਤਰੀਕਾ ਸਾਰਾ ਪੁਰਾਣਾ ਹੀ ਆ ਉਹ।
ਬਸ ਬਿਲਕੁਲ ਪੁਰਾਣਾ। ਪੱਖੇ ਲੱਗੇ ਪੈਰਾਂ ਨਾਲ ਭੁਆਈ ਦਾ ਪੱਖਾ ਤੁਹਾਡੇ ਸਾਹਮਣੇ ਤੋਂ ਕੰਮ ਕੀਤਾ ਭੁਆ ਦਾਦੇ ਦੇ ਵੇਲੇ ਦਾ।
ਇਹ
ਬਾਬਾ ਸਾਡਾ ਕਰਦਾ ਹੁੰਦਾ ਸੀ ਰੱਖਾ ਸਿੰਘ, ਫਿਰ ਪਾਪਾ ਸਾਡਾ ਕਰਦਾ ਰਿਹਾ ਇਸੇ ਪੱਖੇ ਦੇ ਉੱਤੇ। ਫਿਰ ਮੈਂ ਹੁਣ ਉਹ ਨਵਾਂ ਕੋਚ ਬੰਦ ਹੋ ਗਿਆ।
ਮਤਲਬ ਤਿੰਨ ਪੀੜ੍ਹੀਆਂ ਨੇ ਕੰਮ ਲਗਾਤਾਰ ਜਾਰੀ ਰੱਖਿਆ।
ਲਗਾਤਾਰ ਕੀਤਾ ਕੰਮ।
ਕਹਿੰਦੇ ਆਏ ਵੀ ਪਾਕਿਸਤਾਨੋਂ ਸੀ ਇਹ ਬਹੁਤੇ ਪਰਿਵਾਰ ਇੱਥੇ।
ਪਾਕਿਸਤਾਨ ਚੋਂ ਆਏ ਤੇ
ਤੁਸੀਂ ਪਾਕਿਸਤਾਨ ਤੋਂ, ਤੁਹਾਡਾ ਪਰਿਵਾਰ ਵੀ ਆਇਆ?
ਸਾਰਾ ਚਾਚੇ ਸਾਡੇ ਤੇ ਉਹ ਵੀ ਪਾਕਿਸਤਾਨ ਚੋਂ ਆਏ ਨੇ। ਤਿੰਨ ਚਾਰ ਚਾਚੇ, ਚਾਰ ਭਰਾ ਹੈ ਨਾ ਪਾਪੇ ਸਾਡੇ, ਉਹ ਵੀ ਪਾਕਿਸਤਾਨ ਚੋਂ ਸਾਰੇ ਆਏ। ਉਹਨਾਂ ਨੇ ਕੰਮ ਬਦਲ ਲਏ ਸਾਰੇ।
ਉੱਥੇ ਵੀ ਇਹੋ ਹੀ ਕੰਮ ਸੀ?
ਉੱਥੇ ਇਹੋ ਕੰਮ, ਪਰਾਤ, ਕੜਾਹੀ, ਪਤੀਲਾ, ਘੜੇ ਬਣਾਉਂਦਾ ਸੀ ਬਾਬਾ ਸਾਡਾ ਰੱਖਾ ਸਿੰਘ ਜੀ ਨਾਲ, ਉਹ ਘੜੇ ਬਣਾਉਂਦਾ ਸੀ।
ਇਹ ਮਹੱਲਾ ਤੇ ਪੂਰਾ ਹੀ ਵੱਜਦਾ ਸੀ ਨਾ ਕਿ ਇਸ ਕੰਮ ਦੇ ਨਾਲ ਜੁੜੇ ਹੋਏ ਪਰਿਵਾਰ,
ਇਹ ਸਾਰੀਆਂ ਦੁਕਾਨਾਂ ਹੀ ਠਠਿਆਰਾਂ ਦੀ ਹੀ ਹੈ, ਜਿੰਨੀਆਂ ਵੀ ਹੈਗੀਆਂ।
ਲੇਕਿਨ ਕੰਮ ਬਦਲ ਗਏ।
ਸਾਰੇ ਕੰਮ ਬਦਲ ਲਏ, ਸਭ ਬੰਦ ਪਈਆਂ, ਕੋਈ ਹਾਂ।
ਬਹੁਤੇ ਤੇ ਘਰ ਹੀ ਦੇਖਣ ਨੂੰ ਮਿਲਦੇ ਵੀ, ਦੁਕਾਨਾਂ ਤੇ ਹੈ ਹੀ ਨਹੀਂ ਹੁਣ।
ਦੁਕਾਨ ਹੁਣ ਘਰ ਬਣਾ ਲਏ ਲੋਕਾਂ ਨੇ, ਉਹ ਮੁੰਡੇ ਹੋਰ ਕਿਸੇ ਕੰਮ 'ਚ ਪਾ ਦਿੱਤੇ ਨੇ, ਕੋਈ ਦੁਕਾਨਾਂ 'ਤੇ ਲੱਗਾ, ਕੋਈ ਕਿਧਰੇ ਜਾਂਦਾ ਵਾ, ਕੋਈ ਇਹ ਵੀ ਪਰਾਤਾਂ ਬਣਾਉਂਦਾ ਜੇ, ਪਹਿਲੋਂ ਬਣਾਉਂਦਾ ਰਿਹਾ, ਹੁਣ ਉਹ ਛੱਡ ਗਿਆ ਕੰਮ।
ਬਿਲਕੁਲ, ਇਹਨਾਂ ਨਾਲ ਵੀ ਗੱਲ ਕਰਦੇ ਅੱਜ। ਕੀ ਨਾਂ ਕੀ ਤੁਹਾਡਾ?
ਮੇਰਾ ਦਿਨੇਸ਼ ਕੁਮਾਰ ਬੱਬੂ ਜੀ।
ਅੱਛਾ, ਤੁਸੀਂ ਵੀ ਇਸੇ ਕੰਮ ਦੇ ਨਾਲ ਜੁੜੇ ਹੋਏ ਸੀ?
ਮੈਂ ਇਹ ਕੰਮ ਕੋਈ 25-30 ਸਾਲ ਕੰਮ ਕੀਤਾ।
ਅੱਛਾ ਜੀ।
ਮੈਂ ਆਪਣੇ ਮਾਨਕ ਜੀ ਦਾ ਤਾਇਆ ਜੀ ਹਾਂ।
ਅੱਛਾ ਜੀ।
ਮਾਨਕ ਜਿਹੜਾ ਆਪਣੇ ਖੈਰੀ ਕੱਸੀ ਦੇ ਨਾਲ ਜੁੜੇ ਦੇ ਆ, ਚੇਅਰਮੈਨ ਬਣੇ ਆ।
ਹਾਂਜੀ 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 ਓਕੇ ਓਕੇ
ਮੈਂ ਕੰਮ ਕੀਤਾ, ਬੜੀ ਮਿਹਨਤ ਕੀਤੀ ਹੈ। ਅਸੀਂ ਸਾਰੇ ਪਰਿਵਾਰ ਨੇ ਬੜੀ ਮਿਹਨਤ ਕੀਤੀ ਹੈ। ਅੱਜ ਸਾਡੇ ਮੁੰਡੇ ਨੇ ਨਾਮ ਬੜਾ ਉੱਚਾ ਕੀਤਾ, ਬੜੀ ਮਾਲਕ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ।
ਅੱਜ ਜਦੋਂ ਇਸ ਕੰਮ ਦੀ ਗੱਲ ਕਰਦੇ ਆ, ਇਸ ਆਪਣਾ ਤਾਂਬੇ ਦੇ ਭਾਂਡੇ ਜਾਂ ਦੂਸਰੇ ਇਸ ਕਿੱਤੇ ਦੀ ਗੱਲ ਕਰਦੇ ਆ, ਲੋਕ ਇਸ ਕਿੱਤੇ ਤੋਂ ਸ਼ਾਇਦ ਲੋਕਾਂ ਨੇ ਘਰਾਂ 'ਚ ਵਰਤਣੇ ਬੰਦ ਕਰਤੇ ਤੇ ਕੰਮ ਵੀ ਬੰਦ ਹੋ ਗਿਆ, ਇਹੀ ਕਾਰਨ ਹੈ।
ਪਤਾ ਨਹੀਂ ਕੰਮ ਇਸ ਕਰਕੇ ਬੰਦ ਹੋਇਆ, ਲੋਕੀ ਪੈ ਗਏ ਪੁਰਾਣੇ ਕੰਮਾਂ ਪਾਸੇ, ਸਟੀਲ ਲੈ ਲਓ, ਸਿਲਵਰ ਲੈ ਲਓ। ਉਹਨਾਂ ਨੂੰ ਇਹ ਨਹੀਂ ਪਤਾ ਇਹ ਬਿਮਾਰੀ ਦਾ ਘਰ ਆ। ਸਾਡੇ ਲੋਕਾਂ ਦੀ ਉਮਰ ਖਤਮ ਹੁੰਦੀ ਪਈ ਆ। ਉਹ ਸੋਚਦੇ ਇਹ ਸ਼ੌਕੀਨ ਪੁਣਾ ਆ ਗਿਆ ਲੋਕਾਂ 'ਚ, ਹੱਥ ਨਹੀਂ ਮੈਲੇ ਕਰਨੇ, ਸਾਬਣ ਲੈ ਲਿਆ ਤੇ ਕੂਚਾ ਲਿਆ ਤੇ ਧੋਤਾ ਕੇ ਭਾਂਡੇ ਮਾਂਜਦੇ ਸੀ, ਸਵਾਹ ਨਾਲ ਭਾਂਡੇ ਮਾਂਜਦੇ, ਚਮਕਾ ਦੇ ਭਾਂਡਾ ਚਮਕ ਜਾਂਦਾ ਸੀ। ਉਹਦੀ ਮਾੜੀ ਮੋਟੀ ਸਾਡੇ ਅੰਦਰ ਉਹਦੀ ਚੀਜ਼ ਜਾਂਦੀ ਸੀ, ਲੋਹਾ ਸਾਡਾ ਸੀ, ਆਹ ਲੋਹੇ ਦੀ ਚੀਜ਼ ਤੋਂ ਗਰਮ ਕਰਦੇ ਸੀ, ਲੋਹੇ ਦੀ ਚੀਜ਼ ਤੋਂ ਲਾਉਂਦੇ ਸੀ ਨਾ, ਸਾਡੇ ਅੰਦਰ ਦੇ ਵਿੱਚ ਉਹ ਇੱਕ ਲੋਹਾ ਬਣ ਜਾਂਦਾ ਸੀ ਸਰੀਰ।
ਬਿਲਕੁਲ।
ਅੱਜ ਜਿਹੜਾ ਸਿਲਵਰ ਆ, ਕੈਂਸਰ, ਤੇ ਅਸੀਂ ਸਟੀਲ ਜਿਹੜੀ ਆ ਉਹ ਵੀ ਬੜੀ ਜ਼ਹਿਰ ਜਿਹੀ ਖਾਂਦੇ ਪਏ ਆ, ਜ਼ਹਿਰ ਘੋਲ ਕੇ ਜਾਂਦੀ ਸਾਡੇ।
ਕਿਤੇ ਨਾ ਕਿਤੇ ਹੁਣ ਲੋਕ ਫਿਰ ਵਾਪਸ ਉਹ ਹਿਸਟਰੀ ਵਾਪਸ ਆ ਰਹੀ ਹੈ, ਲੋਕ ਫਿਰ ਵਾਪਸ ਆ ਰਹੇ ਆ।
ਅਸੀਂ ਆ ਰਹੇ ਆ। ਅੱਜ ਟਾਈਮ ਵੇਖੀਏ ਨਾ ਤੇ ਅੱਜ ਅਜੇ ਵੀ ਪਿੱਤਲ ਸਸਤਾ ਵਾ ਉਹ ਹਿਸਾਬ ਦੇ ਨਾਲ। ਅਸੀਂ ਕਹਿੰਦੇ ਲੋਕਾਂ ਨੂੰ ਪਿੱਤਲ ਦਾ ਭਾਂਡਾ ਵਰਤਣਾ ਚਾਹੀਦਾ, ਕਲੀ ਕਰਾ ਕੇ ਵਰਤਣ, ਆਪਣੇ ਬੱਚਿਆਂ ਵਾਸਤੇ, ਆਪਣਾ ਭਵਿੱਖ ਬਣਾਉਣ, ਸਿਲਵਰ ਨਾ ਵਰਤਣ, ਸਿਲਵਰ ਨਾ ਵਰਤਣ।
ਬਿਲਕੁਲ। ਭਾਜੀ, ਤੁਸੀਂ ਵੀ ਇਸ ਕਿੱਤੇ ਦੇ ਨਾਲ ਜੁੜੇ ਰਹੇ ਹੋ?
ਹਾਂਜੀ, ਇਹ ਪਿੱਤਲ ਦੀ ਕੋਈ ਖਾਣ ਨਹੀਂ ਹੈਗੀ, ਇਹ ਪਿੱਤਲ ਬਣਾਈ ਜਾਂਦੀ ਹੈ। ਪਿੱਤਲ ਜਿਸ ਤੇ ਤਾਂਬਾ ਇੱਕ ਜਿਸ ਧਾਤੂ ਹੈ, ਉਹ ਧਾਤੂ ਪਾ ਕੇ, ਤਾਂਬਾ ਪਾ ਕੇ ਪਿੱਤਲ ਬਣਦੀ ਹੈ। ਤਾਂਬਾ ਬਾਹਰ ਮੁਲਕ ਹੁੰਦਾ, ਅਮਰੀਕਾ ਤੋਂ, ਇੱਥੇ ਨਹੀਂ ਬਣਦਾ।
ਤੁਸੀਂ ਇਸ ਕੰਮ ਦੇ ਨਾਲ ਤੁਹਾਡੇ ਬ੍ਰਦਰ ਨੇ ਤੇ ਕਿੱਦਾਂ ਆਪਾਂ ਵੇਖਦੇ ਜਦੋਂ ਸਾਰਾ ਢੰਗ ਤਰੀਕਾ ਪੁਰਾਣਾ ਹੀ ਆ ਉਹ।
ਚਾਰ ਭਰਾ ਹੀ ਕੰਮ ਕਰਦੇ ਨੇ, ਇੱਕ ਸਾਡਾ ਪਿਓ ਵਿੱਚ ਦਾ, ਇੱਕ ਪਿਓ ਸਾਡਾ, ਚਾਰ ਬੰਦੇ ਅਸੀਂ ਕੰਮ ਕਰਨ ਵਾਲੇ ਸੀ, ਪੰਜ ਬੰਦੇ, ਇੱਕ ਕੁਇੰਟਲ 1.5 ਕੁਇੰਟਲ ਰੋਜ਼ ਤੱਕ ਤਿਆਰ ਹੁੰਦੀ ਸੀ। ਇਹ 1.5 ਕੁਇੰਟਲ ਰੋਜ਼ ਤਿਆਰ ਹੁੰਦੀ ਹੈ ਤੇ ਲਾਗਤ ਇੰਨੀ ਸੀ ਕਿ ਕੰਮ ਨਹੀਂ ਮੁੱਕਦਾ।
ਅੱਜ ਫਿਰ ਹਾਲਾਤ ਬਦਲ ਗਏ।
ਅੱਜ ਹਾਲਤ ਖਤਮ ਹੋ ਗਈ। ਅੱਜ ਵੇਖ ਲੋਕੀ ਕੋਈ 100 'ਚ 10 ਜਿਹੜਾ ਖਰੀਦਣ ਆ, 90% ਦਾ ਕੰਮ ਖਤਮ ਹੋ ਗਿਆ। ਇਹਨੂੰ ਨਾ ਢਾਲ ਕੇ ਪਾਣੀ ਬਣਾ ਪੈਂਦਾ ਤਾਂਬਾ ਤੇ ਜਿਸ ਜਿਸ ਤਰ੍ਹਾਂ ਤਾਂਬਾ ਜਿਸ ਤਰ੍ਹਾਂ ਪਾਣੀ ਬਣਾ ਕੇ ਨਾ ਫਿਰ ਪੇਸ਼ੀਆਂ ਬਣਾ ਪੈਂਦੀਆਂ, ਪੇਸ਼ੀਆਂ ਦੇ ਵਿੱਚੋਂ ਫਿਰ ਉਹ ਜਾ ਕੇ ਰੂਲੇ 'ਚ ਜਿੱਦਾਂ ਨਾ ਅਸੀਂ ਰੋਹ ਕੱਢਦੇ ਰੋਹ।
ਮਿਹਨਤ ਬਹੁਤ ਹੈ। ਇਹ ਕਿਤੇ ਨਾ ਕਿਤੇ ਉਹ ਜਿਹੜੀ ਮਿਹਨਤ ਆ ਉਹਦਾ ਲੋਕ ਪੈਸੇ ਭਰਦੇ ਆ ਮਿਹਨਤ ਦੇ?
ਆਹ ਦੇ ਦਿੰਦੇ ਹੁਣ, ਕਿਉਂਕਿ ਉਹ ਆਹੋ ਕੋਈ ਰਿਹਾ ਨਹੀਂ ਨਾ ਕੰਮ ਕਰਨ ਵਾਲਾ, ਤਿੰਨ ਚਾਰ ਤੇ ਘਰ ਰਹਿ ਗਏ।
ਹੁਣ ਦਿੰਦੇ ਆ, ਕਿਉਂਕਿ ਹੁਣ ਕੰਮ ਕਰਨ ਵਾਲੇ ਮੁੱਕ ਗਏ ਨਾ ਉਹ।
ਹੁਣ ਆਹ ਜੋ ਮੰਗੋ ਦਿੰਦੇ ਨੇ, ਆਪਣੀ ਲੋੜ ਨੂੰ ਦਿੰਦੇ ਨੇ।
ਲੇਕਿਨ ਬੰਦ ਹੋਣ ਦਾ ਕਾਰਨ ਵੀ ਤੇ ਇਹੋ ਹੀ ਹੋਊਗਾ ਨਾ ਕਿ ਕੰਮ ਵੀ ਘਟ ਗਿਆ ਤੇ ਲੋਕ ਪੈਸੇ ਵੀ ਨਹੀਂ ਓਨੇ ਦਿੰਦੇ ਹੋਣਗੇ ਮਿਹਨਤਾਂ ਨੂੰ।
ਹਾਂ, ਇਹ ਕੰਮ ਘਟਦਾ ਗਿਆ, ਹੁਣ ਜਰਾ ਕੁ ਫਿਰ ਚਾਲੂ ਹੋ ਗਿਆ ਕੰਮ, ਕਿਉਂਕਿ ਇਹ ਕਲੀ ਕਰਕੇ ਬਰਤਨ ਹਵਾ ਉੱਡ ਗਈ ਹੈ ਬਈ ਵੇਖੋ ਵੇਖੀ ਲੋਕੀ ਕਲੀ ਕਰਾਉਣ ਦੇ ਨੇ ਵੀ ਇੰਨੇ ਕਰਾਏ ਤੇ ਮੈਂ ਵੀ ਕਰਾ ਲਾਂ। ਇਸ ਕਰਕੇ ਕੰਮ ਚੱਲ ਪਿਆ ਹੁਣ, ਜਿੰਨਾ ਪੈਸੇ ਮੰਗੋ ਮਿਲ ਜਾਂਦਾ।
ਬਿਲਕੁਲ, ਤੁਸੀਂ ਤਸਵੀਰਾਂ ਗੁਰਦਾਸਪੁਰ ਤੋਂ, ਬਿਲਕੁਲ ਤਸਵੀਰਾਂ ਗੁਰਦਾਸਪੁਰ ਤੋਂ ਦੇਖਦੇ ਪਏ ਹੋ, ਬਟਾਲਾ ਸ਼ਹਿਰ ਦੀਆਂ ਤਸਵੀਰਾਂ ਨੇ। ਔਰ ਜੇ ਗੱਲ ਕਰੀਏ ਇਸ ਕਿੱਤੇ ਦੀ, ਇਸ ਕੰਮ ਦੀ, ਤਾਂ ਪਿੱਤਲ ਦੇ ਭਾਂਡੇ ਇਹਨੇ ਸਿਹਤ ਲਈ ਵੀ ਚੰਗੇ ਨੇ। ਕਿਤੇ ਨਾ ਕਿਤੇ ਇਹ ਕੰਮ ਵੀ ਮਿਹਨਤਾਨਾ ਬਹੁਤ ਹੈ, ਮਿਹਨਤ ਬਹੁਤ ਹੈ, ਪਰ ਮਿਹਨਤਾਨਾ ਓਨਾ ਨਹੀਂ ਸੀ ਮਿਲਦਾ, ਲੋਕ ਕੰਮ ਛੱਡ ਗਏ। ਲੇਕਿਨ ਅੱਜ ਵੀ ਉਹ ਪਰਿਵਾਰ ਨੇ, ਕੁਝ ਟਾਵੇਂ ਪਰਿਵਾਰ ਨੇ ਜਿਹੜੇ ਅੱਜ ਵੀ ਹੱਥੀਂ ਮਿਹਨਤ ਕਰਦੇ ਪਏ ਨੇ ਔਰ ਅੱਜ ਵੀ ਉਹ ਲੋਕ, ਲੇਕਿਨ ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰੀਏ, ਅੱਗੋਂ ਬੱਚਿਆਂ ਦੀ ਗੱਲ ਕਰੀਏ ਤੇ ਬੱਚੇ ਇਸ ਕੰਮ ਤੋਂ ਦੂਰ ਨੇ। ਸ਼ਾਇਦ ਇਹ ਸਮਾਂ ਅੱਗੇ ਵੀ ਚੱਲੇਗਾ, ਇਹ ਕੰਮ ਅੱਗੇ ਵੀ ਚੱਲਣਗੇ, ਕਿਉਂਕਿ ਲੋਕ ਪਿੱਤਲ ਦੇ ਭਾਂਡਿਆਂ ਵੱਲ ਮੁੜ ਵਾਪਸ ਆ ਰਹੇ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।